ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂਜੀ, ਆਸ ਕਰਦੀ ਹਾਂ ਠੀਕ ਹੋਵੋਗੇ ਤੁਸੀਂ ਸਾਰੇ, ਚੜ੍ਹਦੀ ਕਲਾ 'ਚ ਹੋਵੋਗੇ। ਆਜੋ ਜੀ, ਅੱਜ ਦਾ ਵਲੌਗ ਸ਼ੁਰੂ ਕਰਦੇ ਹਾਂ। ਆਜੋ ਜੀ, ਮਿਲਦੇ ਹਾਂ ਸਿੰਘ ਸਾਹਿਬ ਨੂੰ।
ਚੱਪਲਾਂ ਪਾਈਆਂ ਨਹੀਂ ਪੁੱਤ? ਚੱਪਲਾਂ ਪਾ ਕੇ ਆ, ਏਦਾਂ ਨਹੀਂ, ਚੱਪਲਾਂ ਪਾ। ਹਾਂਜੀ, ਅੱਜ ਹੋ ਗਿਆ ਮੰਡੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਰੀਕ ਕਿੰਨੀ ਹੋ ਗਈ ਚੇਤਾ ਭੁੱਲ ਗਿਆ, ਪਰ ਹੋ ਗਿਆ ਮੰਡੇ ਤੇ ਲਾਸਟ ਵੀਕ ਆ ਸਤੰਬਰ ਦਾ। 28 ਹੈ, ਪਤਾ ਨਹੀਂ 29 ਹੈ। ਹਾਂ, 29 ਅੱਜ, 29, ਕਿਉਂਕਿ ਕੱਲ੍ਹ ਨੂੰ 30 ਤਰੀਕ ਆ, ਕੱਲ੍ਹ ਨੂੰ ਛੁੱਟੀ। ਕੱਲ੍ਹ ਨੂੰ ਹੈਗਾ ਇੰਡੀਜਨਸ ਰੀਕਨਸੀਲੀਏਸ਼ਨ ਡੇ, ਮਤਲਬ ਜਿਹੜਾ ਇੱਥੇ ਦੇ ਮੂਲ ਵਾਸੀ ਸੀਗਾ ਉਹਨਾਂ ਨਾਲ ਜੋ ਹੋਇਆ ਕੈਨੇਡਾ 'ਚ, ਮਤਲਬ ਉਹਨਾਂ ਨੂੰ ਯਾਦ ਕਰਨ ਲਈ ਕਿ ਉਹਨਾਂ ਦੇ ਵੀ ਬਹੁਤ ਔਖਾ ਸਮਾਂ ਸੀਗਾ, ਮਤਲਬ ਉਹਨਾਂ ਦਾ ਜੋ ਵੀ ਹੋਇਆ ਤੇ ਉਹਨਾਂ ਦੀ ਯਾਦ ਵਿੱਚ ਕੱਲ੍ਹ ਨੂੰ ਦਿਨ ਜਿਹੜਾ ਇੱਥੇ ਦੇ ਮੂਲ ਵਾਸੀ ਨੇ, ਇੰਡੀਜਨਸ ਪੀਪਲ ਕਹਿ ਦਿੰਦੇ ਆ, ਉਹਨਾਂ ਦੀ ਯਾਦ ਵਿੱਚ ਕੱਲ੍ਹ ਨੂੰ ਕੀ ਟਰੂਥ ਐਂਡ ਰੀਕਨਸੀਲੀਏਸ਼ਨ ਡੇ ਕਹਿੰਦੇ ਆ। ਚਲੋ ਜੀ, ਆਪਾਂ ਬਣਾਉਂਦੇ ਆ ਵਲੌਗ। ਕਰਮਜੀਤ ਨੂੰ ਘਲਾਵਾਂਗੇ ਵੀਡੀਓ। ਕਰਮਜੀਤ ਕਹਿੰਦੀ ਸੀ ਤੂੰ ਆਪ ਵੀ ਵੀਡੀਓ ਦੇ ਵਿੱਚ ਆਈ ਅੱਜ, ਸੋ ਆਪਾਂ ਬਣਾਉਂਦੇ ਆ। ਲਓ ਜੀ, ਮੈਂ ਵੀ ਆ ਗਿਆ ਵੀਡੀਓ ਦੇ ਵਿੱਚ ਤੇ ਆਪਾਂ ਦੇਖਦੇ ਹਾਂ ਕਿੱਧਰ ਜਾਈਏ, ਕਿੱਧਰ ਚੱਲੀਏ, ਪੌੜੀਆਂ ਚੜ੍ਹੀਏ। ਚਲੋ ਜੀ, ਪੌੜੀਆਂ ਚੜ੍ਹਦੇ ਹਾਂ। ਮੀਂਹ ਪੈ ਰਿਹਾ ਅੱਜ, ਕਈ ਦਿਨਾਂ ਦੀ ਝੜੀ ਲੱਗੀ ਹੋਈ ਆ ਤੇ ਉੱਪਰ ਸਾਰਾ ਖਾਲੀ ਪਿਆ, ਅੱਗੇ ਭਰਿਆ ਹੁੰਦਾ ਇੱਥੇ, ਕਹੀਂ ਧੁੱਪ ਹੁੰਦੀ ਨਾ। ਮੈਂ ਵੀ ਬਾਹਲਾ ਚਿਰ ਨਹੀਂ ਇੱਥੇ ਖੜਨਾ। ਲਓ ਜੀ, ਖਾਲੀ ਪਿਆ, ਨਹੀਂ ਤਾਂ ਭਰਿਆ ਹੁੰਦਾ ਇੱਥੇ ਸਾਰਾ।
ਚਲੋ ਅਗਾਂਹ ਨੂੰ ਕਰਕੇ ਬਣਾਉਂਦੇ ਆ ਹੁਣ। ਦੇਖ ਲਿਆ ਮੈਨੂੰ, ਪ੍ਰਸ਼ਾਦਾ ਛਕ ਕੇ ਹਟੇ ਆ। ਸਬਜ਼ੀ ਕਰਾਰੀ ਸੀ ਥੋੜ੍ਹੀ ਤੇ ਹੁਣ ਚੱਲਦੇ। ਸਬਜ਼ੀ ਸਵਾਦ ਬਹੁਤ ਸੀਗੀ। 17 ਚ ਇੱਥੇ ਲਾਈਟਾਂ ਜਗਦੀਆਂ ਸੀ ਰਾਤ ਨੂੰ, ਇੱਥੇ ਵੀਡੀਓ ਬਣਾਈ ਸੀ। ਉਦੋਂ ਮੈਂ ਅਜੇ ਪਾਉਣ ਹੀ ਲੱਗਿਆ ਸੀ, ਪਤਾ ਨਹੀਂ 16 ਦੀ ਰਾਤ ਨੂੰ, ਪਤਾ ਨਹੀਂ 17 ਦੀ, 2016 ਸੀ ਜਾਂ 17 ਸੀ, ਚੇਤਾ ਹੀ ਭੁੱਲ ਗਿਆ। ਪਤਾ ਨਹੀਂ 18 ਸੀ, ਇਹ ਵੀ ਨਹੀਂ ਚੇਤੇ, 17 ਹੀ ਸੀ ਮੈਨੂੰ ਲੱਗਦਾ। ਅੱਜ ਤਾਂ ਮੀਂਹ ਪੈ ਰਿਹਾ, ਅੱਜ ਬਾਹਲਾ ਚਿਰ ਨਹੀਂ ਆਪਾਂ ਖੜਨਾ ਬਾਹਰ। ਦੇਖਦੇ ਇੱਥੇ ਕੋਈ ਖੜਾ ਪਿੱਛੇ, ਨਹੀਂ ਤਾਂ ਸ਼ੈਲਟਰ ਥੱਲੇ ਖੜ ਜਾਂਦੇ ਨੇ ਤਾਂ। ਹੈ ਨਹੀਂ ਸ਼ੈਲਟਰ ਇੱਧਰ। ਠੰਡਾ ਹੋ ਗਿਆ ਮੌਸਮ, ਪੱਤ ਝੜ ਆ ਗਈ। ਲੈ ਬਈ, ਕਿੰਨੇ ਸੋਹਣੇ ਲੱਗਦੇ ਯੈਲੋ ਔਰੇਂਜ, ਦਰਖਤ ਦਾ ਰੰਗ ਬਦਲਣ ਲੱਗ ਗਿਆ। ਹੋ ਗਈ ਠੰਡ, ਇਹਨਾਂ ਨੇ ਹੁਣ ਪੱਤਿਆਂ ਨੇ ਝੜਨ ਲੱਗ ਜਾਣਾ। ਪਰ ਕਿੰਨੇ ਸੋਹਣੇ ਕਲਰ ਲੱਗਦੇ ਆ, ਬਹੁਤ ਸੋਹਣੇ ਕਲਰ ਲੱਗ ਰਹੇ ਆ, ਬਿਊਟੀਫੁਲ। ਨੇਚਰ ਜਿਹੜੀ BC ਵਿੱਚ ਨੇਚਰ ਹੈ ਨਾ, ਇਹ ਤਾਂ ਕਹਿਣੀ ਕੀ ਆ। ਜਿਹੜਾ ਇਹ ਸੂਬਾ ਬ੍ਰਿਟਿਸ਼ ਕੋਲੰਬੀਆ, ਇਹ ਕੈਨੇਡਾ ਦਾ ਸਭ ਤੋਂ ਸੋਹਣਾ ਸੂਬਾ। ਪਹਾੜੀ ਇਲਾਕਾ, ਦਰਖਤ ਵੱਡੇ ਵੱਡੇ, ਜੰਗਲੀ ਇਲਾਕਾ, ਤੇ ਨੇਚਰ ਲਈ ਬਹੁਤ ਵਧੀਆ। ਠੀਕ ਆ, ਫਾਈਨੈਂਸ਼ੀਅਲੀ ਥੋੜ੍ਹਾ ਇਹ ਘੱਟ ਆ ਈਸਟ ਵੱਲੋਂ। ਉੱਥੇ ਅਟਲਾਂਟਿਕ ਪ੍ਰੋਵਿੰਸਸ ਵੀ ਹੈਗੇ ਆ, ਜਿਵੇਂ ਨੋਵਾ ਸਕੋਸ਼ੀਆ ਹੋ ਗਿਆ, PEI ਹੋ ਗਿਆ, ਹੈਲੀਫੈਕਸ ਉਧਰ, ਨਿਊ ਬਰੰਸਵਿਕ। ਸੋ ਉਹ ਵੀ ਮੈਨੂੰ ਲੱਗਦਾ ਵਧੀਆ, ਜਿੱਧਰ ਸਮੁੰਦਰ ਲੱਗਦਾ। ਗਿਆ ਨਹੀਂ ਮੈਂ ਕਦੀ ਉੱਧਰ, ਜਾਵਾਂਗੇ ਕੋਈ ਨਾ ਕਿਤੇ। ਤੇ ਬਾਕੀ ਯੂਕੌਨ ਉੱਪਰ ਜਿਹੜੇ ਆ, ਦੂਰ ਆ ਜਿਹੜੇ ਨੁਨਾਵਟ, ਯੂਕੌਨ, ਨਿਊ ਨਾਰਥ ਵੈਸਟ ਟੈਰੀਟਰੀ, ਹੋਰ ਸੂਬੇ ਜਿਹੜੇ ਉੱਪਰ ਜਾ ਕੇ ਆ ਬਹੁਤ ਦੂਰ, ਉੱਥੇ ਬਹੁਤ ਠੰਡ ਆ। ਸੋ ਪਰ ਇਹ ਸਾਰੇ ਸੂਬਿਆਂ 'ਚ ਮੈਨੂੰ ਲੱਗਦਾ ਵੈਦਰ ਤੇ ਸੀਨਰੀ ਵਾਈਜ਼ BC ਸਭ ਤੋਂ ਸੋਹਣਾ। BC ਵੀ ਹੁਣ ਜੇ ਤੁਸੀਂ ਜਾਓਗੇ ਕਿੱਧਰ ਨੂੰ, ਵੈਨਕੂਵਰ ਆਈਲੈਂਡ ਵੱਲ ਨੂੰ, ਉੱਥੇ ਵੀ ਬਹੁਤ ਜ਼ਿਆਦਾ ਸੋਹਣਾ ਏਰੀਆ। ਇੱਕ ਸੀਗਾ ਉੱਥੇ ਏਰੀਆ ਜੁਆਨ ਦਾ ਫੂਕਾ ਪਤਾ ਨਹੀਂ ਕੀ, ਤੇ ਇੱਕ ਹੈਗਾ ਪੋਰਟ ਹਾਰਡੀ, ਪੋਰਟ ਹਾਰਡੀ ਵੀ ਬਹੁਤ ਸੋਹਣਾ। ਫਿਰ ਪ੍ਰਿੰਸ ਰੂਪਰਟ, ਪ੍ਰਿੰਸ ਰੂਪਰਟ ਤੋਂ ਲੈ ਕੇ ਜਿਹੜੀ ਸਮਿਥਰਸ ਤੱਕ ਡਰਾਈਵ ਆ ਨਾ, ਉਹ ਤਾਂ ਕਹਿਣੀ ਕੀ ਆ, ਬਹੁਤ ਬਹੁਤ ਜ਼ਿਆਦਾ ਸੋਹਣੀ ਆ, ਪਹਾੜ ਦੇ ਲਾਗੇ ਲਾਗੇ ਜਾਂਦੀ ਆ। ਚਲੋ ਜੀ, ਨਿਊ ਵੈਸਟ ਤੁਹਾਨੂੰ ਦਿਖਾਤਾ, ਆਪਾਂ ਚੱਲਦੇ ਹਾਂ ਵਾਪਸ। ਠੰਡਾ ਮੌਸਮ, ਮੀਂਹ ਪੈ ਰਿਹਾ। ਢਿੱਡ ਇਹਦਾ ਫਿਰ ਬਾਹਰ ਨਿਕਲਿਆ। ਹੁਣ ਵਾਕ ਨਹੀਂ ਹੁੰਦੀ ਨਾ, ਅੱਗੇ ਮੈਂ ਤੇ ਕਰਮਜੀਤ ਕਾਫੀ ਵਾਕ ਕਰਦੇ ਸੀਗੇ, ਸੋ ਹੁਣ ਵਾਕ ਘੱਟ ਹੁੰਦੀ ਆ, ਇੱਧਰ ਆਉਣਾ ਪੈਂਦਾ, ਨਾਲੇ ਮੌਸਮ ਵੀ ਬਦਲ ਗਿਆ। ਦੇਖਾਂਗੇ, ਕਰਾਂਗੇ ਵਾਕ ਤੇ ਕਰਦੇ ਹੁੰਦੇ ਆ। ਹਾਂਜੀ, ਹੁਣ ਲੱਗਦਾ ਥੋੜ੍ਹੀਆਂ ਘੜੀਆਂ ਆ ਗਈਆਂ, ਮੀਂਹ ਘੱਟ ਗਿਆ। ਚਲੋ ਦੇਖੀਏ, ਡਿੱਗ ਹੀ ਨਾ ਜਾਈਏ, ਵੀਡੀਓ ਬਣਾਉਂਦੇ ਹੋਰ ਨਾ ਫਨੀ ਵੀਡੀਓ ਬਣ ਜੇ। ਕੰਸਟਰਕਸ਼ਨ ਹੋ ਰਹੀ ਪਿੱਛੇ। ਆ ਗਏ ਜੀ। ਉਹ ਵਾਹਿਗੁਰੂ, ਮਹਾਰਾਜ ਨੇ ਕਿਵੇਂ ਵੱਖਰੀਆਂ ਵੱਖਰੀਆਂ ਰੁੱਤਾਂ ਬਣਾਈਆਂ ਹੋਈਆਂ, ਕਿਵੇਂ ਰੰਗ ਬਦਲਦੇ ਨੇ ਦਰਖਤਾਂ ਦੇ ਵੀ। ਉਸ ਦੀ ਕੁਦਰਤ ਨੂੰ ਕੌਣ ਜਾਣ ਸਕਦਾ, ਕਿੰਨੀ ਡੂੰਘੀ ਹੈ, ਕਿੰਨੀ ਚੌੜੀ ਹੈ, ਕਦੋਂ ਦੀ ਚੱਲ ਰਹੀ ਹੈ ਦੁਨੀਆ, ਕਦੋਂ ਤੱਕ ਚੱਲਣੀ ਹੈ, ਇਹ ਤਾਂ ਬਸ ਵਾਹਿਗੁਰੂ ਵਾਹਿਗੁਰੂ ਮੂੰਹ ਚੋਂ ਨਿਕਲਦਾ ਬਸ। ਕਿੱਡੀ ਵੱਡੀ ਦੁਨੀਆ ਆਪਾਂ ਸੋਚ ਵੀ ਨਹੀਂ ਸਕਦੇ, ਕਿੰਨੇ ਯੂਨੀਵਰਸ, ਮਲਟੀ ਯੂਨੀਵਰਸ, ਆਪਾਂ ਤਾਂ ਧਰਤੀ ਨਹੀਂ ਸਾਰੀ ਦੇਖ ਸਕਦੇ, ਹੋਰ ਤਾਂ ਕੀ।
ਇਹ ਇੰਨੀ ਕੁ ਜਗ੍ਹਾ ਹੀ ਆਪਾਂ ਦਿਖਾ ਕੇ ਖੁਸ਼ ਹੋ ਜਾਂਦੇ ਆ ਵੀਡੀਓ 'ਚ, ਪਰ ਜਿਸ ਨੇ ਬਣਾਈ ਹੈ ਦੁਨੀਆ ਸਾਰੀ, ਚਲਾ ਰਿਹਾ, ਉਹ ਅਕਾਲ ਪੁਰਖ, ਉਹ ਤਾਂ ਕਹਿਣਾ ਹੀ ਕੀ ਹੈ। ਮੈਨੂੰ ਲੱਗਦਾ ਮੈਂ ਗਲਤ ਛੱਤ ਤੇ ਆ ਗਿਆ, ਦੇਖਦਾ। ਵੇਟ ਇੱਕ ਮਿੰਟ।
ਚਲੋ ਜੀ, ਅੱਜ ਲਈ ਇੰਨਾ ਹੀ। ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੇਂ ਵਲੌਗ ਦੇ ਨਾਲ। ਉਦੋਂ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ, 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 ਵਾਹਿਗੁਰੂ।